Patiala ਦੇ ਘਲੋੜੀ ਗੇਟ ਮੜੀਆਂ ਦੇ ਵਿੱਚ ਅੱਜ ਤੜਕੇ ਤੜਕਸਾਰ ਜਿਹੜੇ ਹੈਗਾ ਇੱਕ ਮਰਡਰ ਹੋਇਆ। ਸਾਡੇ ਨਾਲ ਐਸਪੀ ਸਿਟੀ ਸਰਫਰਾਜ਼ ਆਲਮ ਮੌਜੂਦ ਨੇ, ਗੱਲਬਾਤ ਕਰ ਲੈ। ਸਰ, ਅੱਜ ਤੜਕਸਾਰ ਹੀ ਇੱਕ ਮਰਡਰ ਹੋ ਗਿਆ, ਕੌਣ ਸੀ ਵਿਅਕਤੀ, ਕੀ ਨਾਮ ਹੈ ਤੇ ਕਿੱਥੇ ਦਾ ਰਹਿਣ ਵਾਲਾ ਤੇ ਗੱਲ ਕੀ ਹੋਈ ਸਰ?
ਉਹ ਸਾਨੂੰ ਲਗਭਗ ਸਵਾ ਨੌ, ਸਾਢੇ ਨੌ ਦੇ ਵਿੱਚ ਇੰਟੀਮੇਸ਼ਨ ਮਿਲੀ ਸੀਗੀ ਕਿ ਇੱਥੇ ਇੱਕ Navneet Singh ਨਾਂ ਦੇ ਵਿਅਕਤੀ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਮੌਕੇ ਤੇ D S P city one, S H O ਕੋਤਵਾਲੀ, ਸੀ ਆਈ ਏ ਟੀਮ ਪਹੁੰਚ ਗਈ। ਨਾਲ ਹੀ ਸੀਨੀਅਰ ਅਫਸਰ ਐਸਪੀਡੀ ਸਾਹਿਬ ਤੇ ਮੈਂ ਵੀ ਆ ਗਿਆ ਸੀਗਾ ਮੌਕੇ ਤੇ। ਪ੍ਰਾਈਮ ਫੇਸ ਸਾਨੂੰ ਲੱਗ ਰਿਹਾ ਹੈ ਕਿ ਤਿੰਨ ਸੌ ਪੰਦਰਾਂ ਬੋਰ ਰਾਹੀਂ ਗਨਸ਼ਾਟ ਇੰਜਰੀ ਕਰਕੇ ਵਿਅਕਤੀ ਦੀ ਮੌਤ ਹੋ ਗਈ ਹੈ। ਔਰ ਜੋ ਸਾਨੂੰ ਇਨੀਸ਼ੀਅਲ ਤਫਤੀਸ਼ ਸੇ ਸਾਨੂੰ ਪਤਾ ਲਗਾ ਹੈ ਕਿ ਪਰਸਨਲ ਐਨਮਿਟੀ, ਕੁਝ ਵਜ੍ਹਾ ਰੰਜਿਸ਼ ਫੈਮਿਲੀ ਦੀ ਸੀਗੀ, ਪ੍ਰਾਪਰਟੀ ਦੀ ਸੀਗੀ, ਜਿਸ ਕਰਕੇ ਇਹਦੀ ਹੱਤਿਆ ਕਰ ਦਿੱਤੀ ਗਈ ਹੈ।
ਸਰ, ਇਹ ਜਿਹੜੇ ਮੜੀਆਂ ਦੇ ਵਿੱਚ ਮਰਡਰ ਹੋਇਆ ਤੇ ਕਰਨ ਕੀ ਆਇਆ ਸੀ ਇੱਥੇ, ਕਿਸ ਵਜ੍ਹਾ ਨਾਲ ਇੱਥੇ?
ਲੇਕਿਨ ਜਿਹੜਾ ਮ੍ਰਿਤਕ ਹੈ, ਉਹਦੇ ਤਾਏ ਦੀ ਮੌਤ ਹੋ ਗਈ ਸੀਗੀ, ਉੱਥੇ ਉਹ ਫੁੱਲ ਪਾਣੇ ਆਇਆ ਸੀਗਾ।
ਤੇ ਉਸ ਨੂੰ ਲੈ ਕੇ ਉਸਦੇ ਨਾਲ ਹੋਰ ਵੀ ਵਿਅਕਤੀ ਸੀ ਜਿਹੜੇ ਕਿ ਨਾਲ ਆਏ ਹੋਏ?
ਉਹ ਆਪਣੇ ਇੱਕ ਸਾਥੀ ਦੇ ਨਾਲ ਇੱਥੇ ਆਇਆ ਸੀਗਾ। ਜਿਹੜੇ ਦੂਜੇ ਅਕਿਊਜ਼ਡ ਹੈ, ਉਹ ਇੱਥੇ ਪਹਿਲੇ ਤੋਂ ਹੀ ਉਹਦਾ ਵੇਟ ਕਰ ਰਹੇ ਸੀਗੇ। ਜਦੋਂ ਉਹ ਅੰਦਰ ਆਇਆ ਮੜੀਆ ਦੇ ਅੰਦਰ, ਉਹਨੂੰ ਨਾ ਮਤਲਬ ਗਨਸ਼ਾਟ ਇੰਜਰੀ ਰਾਹੀਂ ਉਹਦੀ ਹੱਤਿਆ ਕਰ ਦਿੱਤੀ ਗਈ।
ਸਰ, ਕਿੰਨੀ ਕੁ ਫਾਇਰਿੰਗ ਹੋਈ ਹੈ, ਕਿੰਨੀ ਕੁ ਗੋਲੀਆਂ ਲੱਗੀਆਂ?
ਤੇ ਉਹ ਪ੍ਰਾਈਮ ਫੇਸੀ ਜੋ ਬਾਡੀ ਤੇ ਸਾਨੂੰ ਦਿਖ ਰਿਹਾ ਹੈ, ਦੋ ਗੋਲੀ, ਦੋ ਮਤਲਬ ਗਨਸ਼ਾਟ ਇੰਜਰੀ ਕਲੀਅਰ ਹੋ ਰਹੇ ਹੈ। ਅਸੀਂ ਬਾਡੀ ਨੂੰ ਪੋਸਟਮਾਰਟਮ ਵਾਸਤੇ ਹੀ ਭੇਜੇ, ਉਸ ਤੋਂ ਬਾਅਦ ਹੀ ਸਾਨੂੰ ਇਹ ਕਲੀਅਰ ਹੋਇਆ ਕਿ ਕਿਵੇਂ ਮੌਤ ਹੋਈ ਸੀ।
ਵਿਅਕਤੀ ਦਾ ਪਤਾ ਲੱਗਿਆ ਕਿਸ ਦੇ ਉੱਪਰ ਆਏ ਸੀ, ਬਾਈਕ ਵਗੈਰਾ ਜਾਂ ਗਾੜੀ?
ਦੇਖੋ, ਜਿਹੜੇ ਮੌਕੇ ਤੇ ਚਸ਼ਮਦੀਦ ਗਵਾਹ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਇੱਕ ਚਿੱਟੀ ਰੰਗ ਦੀ ਗੱਡੀ ਸੀਗੀ, ਮਾਰੂਤੀ ਕਾਰ, ਔਰ ਦੋ ਬੰਦੇ ਸੀਗੇ। ਸਟਿਲ ਅਸੀਂ ਇਹਨਾਂ ਸੀਸੀਟੀਵੀ ਕੈਮਰਾਜ਼ ਨੂੰ ਚੈੱਕ ਕਰ ਰਹੇ ਹਾਂ। ਉਸ ਤੋਂ ਬਾਅਦ ਅਸੀਂ ਕੰਪਲੀਟਲੀ ਦੱਸਾਂਗੇ ਵੀ ਦੋ ਵਿਅਕਤੀ ਸੀਗੇ ਕਿ ਹੋਰ ਵੀ ਵਿਅਕਤੀ ਸੀਗੇ।
ਕਿੰਨੀ ਕੁ ਉਮਰ ਦਾ ਸੀ ਵਿਅਕਤੀ?
ਲੇਕਿਨ ਇਹਦੀ ਉਮਰ ਲਗਭਗ ਉਨੱਤੀ ਸਾਲ ਸੀਗੀ ਔਰ ਮਤਲਬ ਸਾਨੂੰ ਮਤਲਬ ਕੰਪਲੀਟ ਕਨਫਰਮ ਮਿਲੀ ਹੈ ਕਿ ਇਹ ਪਰਸਨਲ ਐਨਮਿਟੀ ਕਰਕੇ ਹੀ ਜਿਹੜਾ ਇਹ ਇਨਸੀਡੈਂਟ ਹੋਇਆ ਹੈ।
ਸਰ, ਅਹ, ਕਿ ਜਿਹੜੇ ਵਿਅਕਤੀ ਨੇ ਕੁਝ ਪਤਾ ਲੱਗਿਆ, ਦੱਸਿਆ ਕਿ ਕਿੰਨੇ ਕੁ ਵਿਅਕਤੀ ਹੋ ਸਕਦੇ ਜਿਨ੍ਹਾਂ ਨੇ ਫਾਇਰਿੰਗ?
ਦੇਖੋ, ਸਾਨੂੰ ਜੋ ਪ੍ਰਾਈਮ ਇਨੀਸ਼ੀਅਲ ਇਨਫੋਰਮੇਸ਼ਨ ਮਿਲੀ, ਉਹਦੇ ਮੁਤਾਬਿਕ ਦੋ ਵਿਅਕਤੀ ਸੀਗੇ। ਸਟਿਲ ਅਸੀਂ ਵੈਰੀਫਾਈ ਕਰੋ, ਉਸ ਤੋਂ ਬਾਅਦ ਅਸੀਂ ਕਨਫਰਮ ਕਰ ਸਕਦੇ ਹਾਂ।
ਸਰ, ਹੋਰ ਕੋਈ ਇੰਜਰਡ ਵਗੈਰਾ ਤਾਂ ਨਹੀਂ ਹੋਏ?
ਨਹੀਂ ਜੀ, ਬਸ ਇੱਕ ਨਾਮ ਮ੍ਰਿਤਕ ਹੀ ਨੂੰ ਗਨਸ਼ਾਟ ਇੰਜਰੀ ਲੱਗੀ ਸੀ।
ਤੋ ਪੁਰਾਣੀ ਰੰਜਿਸ਼ ਕਰਕੇ Patiala ਦੇ ਘਲੋੜੀ ਗੇਟ ਦੇ ਵਿੱਚ ਅੱਜ ਜਿਹੜਾ ਹੈ ਤੜਕਸਾਰ ਹੀ ਜਿਹੜਾ ਹੈ ਇੱਕ ਮਰਡਰ ਹੋ ਗਿਆ ਤੇ ਉਹ ਵਿਅਕਤੀ ਦੇ ਉੱਪਰ ਜਿਹੜੇ ਗਨ ਸ਼ਾਟ ਕੀਤੇ ਗਏ ਤੇ ਕਾਰ ਦੇ ਵਿੱਚ ਜਿਹੜੇ ਹੈਗੇ ਉਹ ਵਿਅਕਤੀ ਆਏ ਨੇ ਤੇ ਜਿਨ੍ਹਾਂ ਨੇ ਸਪੋਰਟ ਤੇ ਹੀ ਉਹਨੂੰ ਗੋਲੀਆਂ ਮਾਰੀਆਂ, ਕਿਉਂਕਿ ਤਾਏ ਦੇ ਜਿਹੜੇ ਹੈਗੇ ਡੈਥ ਹੋ ਗਈ, ਉਸ ਨੂੰ ਫੁੱਲ ਚੁਗਣ ਵਾਸਤੇ ਇੱਥੇ ਮੜੀਆਂ ਦੇ ਵਿੱਚ ਪਹੁੰਚਿਆ ਸੀ ਤੇ ਉਸ ਨੂੰ ਅ, ਨਾਲ ਦੀ ਨਾਲ ਹੀ ਉਹਨੂੰ ਅ, ਜਿਹੜੀਆਂ ਹੈਗੀਆਂ ਗੋਲੀਆਂ ਮਾਰੀਆਂ ਨੇ ਤੇ ਉਹ ਔਨ the spot ਹੀ ਜਿਹਦੇ ਉਹਦੇ ਵਿਅਕਤੀ ਨਵਨੀਤ ਦੀ ਡੈਥ ਹੋ ਗਈ ਹੈ। Patiala ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਨ ਦੀ ਰਿਪੋਰਟ।